ਜਿੰਦਾਬਾਦ ਜਿੰਦਾਬਾਦ ਇਨਕਲਾਬ ਜਿੰਦਾਬਾਦ
ਜ਼ਿੰਦਾਬਾਦ ਜ਼ਿੰਦਾਬਾਦ।
कुमारी हम सब जिंदा है,
जिंदा है।
मीरा कुमारी हम सब सब जिंदा है।
तेरे कातिल जिंदा है।
कुमारी कातलों को फांसी दो, मीरा कुमारी ਕਾਤਲਾਂ ਨੂੰ ਫਾਹੇ ਦੋ,
ਫਾਹੇ ਲਾਓ, ਫਾਹੇ ਲਾਓ।
ਮੀਰਾ ਕੁਮਾਰੀ ਕਾਤਲਾਂ ਦੇ ਫਾਹੇ ਦੋ, ਮੀਰਾ ਕੁਮਾਰੀ ਦੇ ਬਲਾਤਕਾਰੀਆਂ ਦਾ ਫਾਹੇ ਦੋ। ਮਜ਼ਦੂਰ ਕਿਸਾਨ ਮੁਲਾਜ਼ਮ ਮਹਿਲਾ ਏਕਤਾ ਜਿੰਦਾਬਾਦ,
ਜ਼ਿੰਦਾਬਾਦ ਜ਼ਿੰਦਾਬਾਦ।
ਮਜ਼ਦੂਰ ਕਿਸਾਨ ਮੁਲਾਜ਼ਮ ਮਹਿਲਾ ਏਕਤਾ ਜਿੰਦਾਬਾਦ,
ਜ਼ਿੰਦਾਬਾਦ ਜ਼ਿੰਦਾਬਾਦ।
ਮੀਰਾ ਕੁਮਾਰੀ ਹਮ ਸਭ ਜਿੰਦਾ ਹੈ, ਮੀਰਾ ਕੁਮਾਰੀ ਹਮ ਸਭ ਜਿੰਦਾ ਹੈ, ਮੀਰਾ ਕੁਮਾਰੀ ਹਮ ਸਭ ਜਿੰਦਾ ਹੈ, ਮੀਰਾ ਕੁਮਾਰੀ ਅਮਰ ਰਹੇ।
ਚਲੋ ਹੌਲੀ ਹੌਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਸਾਲ ਦੀ ਬੱਚੀ ਜੋ ਕਿ ਜਲਾਲਪੁਰ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਜੋ ਛੋਟੀ ਜਿਹੀ ਬੱਚੀ, ਜਿਸ ਦੇ ਨਾਲ ਕਿ ਬਲਾਤਕਾਰ ਦਰਿੰਦਗੀ ਕੀਤੀ ਗਈ, ਉਸ ਤੋਂ ਬਾਅਦ ਜਿੰਦਾ ਜਲਾਇਆ ਗਿਆ। ਇੰਨੀ ਵੱਡੀ ਹੈਵਾਨੀਅਤ ਟਾਂਡੇ ਇਲਾਕੇ ਦੇ ਵਿੱਚ ਜਲਾਲਪੁਰ ਦੇ ਵਿੱਚ ਹੋਈ ਸੀ। ਅੱਜ ਉਹਨਾਂ ਦਾ ਪਰਿਵਾਰ ਦੁਆਬਾ ਕਿਸਾਨ ਕਮੇਟੀ ਟਾਂਡਾ, ਲੋਕ ਇਨਕਲਾਬ ਮੰਚ ਟਾਂਡਾ ਤੇ ਸਮੂਹ ਸਮਾਜ ਸੇਵੀ ਸੰਸਥਾਵਾਂ ਮਿਲ ਕੇ ਇਨਸਾਫ ਮੰਗਣ ਲਈ ਡੀਸੀ ਦਫ਼ਤਰ ਹੁਸ਼ਿਆਰਪੁਰ ਵੱਲ ਨੂੰ ਕੂਚ ਕਰ ਰਹੀਆਂ ਆ। ਸੋ ਸਮੂਹ ਪੰਜਾਬੀਆਂ ਨੂੰ, ਸਮੁੱਚੇ ਦਰਦ ਦਿਲ ਵਿੱਚ ਦਰਦ ਰੱਖਣ ਵਾਲੀ ਇਨਸਾਨੀਅਤ ਨੂੰ ਬੇਨਤੀ ਆ ਕਿ ਆਓ ਸਾਰੇ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਈਏ ਅਤੇ ਬੱਚੇ ਨੂੰ ਇਨਸਾਫ ਦਿਵਾਈਏ।
आपको नहीं देंगे, आपको बता दिया हमने। डीसी डीसी साहब जिंदा डीसी साहब कौन आप?
मीरा कुमारी अमर रहे, मीरा कुमारी अमर रहे, अमर रहे, अमर रहे। मीरा कुमारी हम शर्मिंदा हैं, जिंदा है। मीरा कुमारी हम शर्मिंदा है, कातिल तो जिंदा है।
ਅੰਦਰ ਹੀ ਰਹੋ, ਅੰਦਰ ਹੀ ਰਹੋ ਤੁਸੀਂ, ਅੰਦਰ ਹੀ ਰਹੋ।
ਭਾਈ, ਇੱਕ ਮਿੰਟ ਸਾਈਡ ਤੇ।
बलात्कारियों को फांसी दो, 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 फांसी दो, बलात्कारियों होश में आओ, बलात्कारियों होश में आओ।
ਮੀਰਾ ਕੁਮਾਰੀ ਅਮਰ ਰਹੇ। ਸਾਥੀਓ, ਅੱਜ ਇਸ ਪ੍ਰੋਟੈਸਟ ਤੇ ਆਪਾਂ ਪਹੁੰਚੇ ਸੀ ਉਸ ਮਾਸੂਮ ਬੱਚੀ ਦੇ ਕਾਤਲਾਂ ਨੂੰ ਫਾਹੇ ਲਵਾਉਣ ਲਈ ਤੇ ਬੱਚੀ ਨੂੰ ਇਨਸਾਫ ਦਿਵਾਉਣ ਲਈ, ਕਿਉਂਕਿ ਇਹ ਘਟਨਾਵਾਂ ਦੇਸ਼ ਵਿੱਚ ਰੋਜ਼ ਵਾਪਰ ਰਹੀਆਂ, ਇਹ ਘਟਨਾਵਾਂ ਦੇਸ਼ ਵਿੱਚ ਰੋਜ਼ ਵਾਪਰ ਰਹੀਆਂ ਤੇ ਹੁਣ ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਗਈਆਂ। ਪਰੰਤੂ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਂ ਦਰਿਆਵਾਂ ਦੀ ਇਹ ਗੁਰੂ ਸਾਹਿਬਾਨਾਂ ਦੀ ਧਰਤੀ ਹੈ ਤੇ ਉਹ ਧਰਤੀ ਹੈ ਜਿੱਥੋਂ ਦੇ ਯੋਧੇ ਧੀਆਂ ਭੈਣਾਂ ਦੀ ਇੱਜ਼ਤ ਬਚਾ ਕੇ ਉਹਨਾਂ ਨੂੰ ਅਹਿਮਦ ਸ਼ਾਹ ਤੇ ਨਾਦਰ ਸ਼ਾਹ ਦੇ ਹਮਲਿਆਂ ਵੇਲੇ ਵਾਪਸ ਉਹਨਾਂ ਦੇ ਘਰਾਂ ਦੇ ਵਿੱਚ ਪੰਜਾਬ ਤੋਂ ਬਾਹਰ ਪਹੁੰਚਾ ਕੇ ਆਉਂਦੇ ਸੀ ਤੇ ਅੱਜ ਵੀ ਉਹਨਾਂ ਦਾ ਖੂਨ ਪੰਜਾਬੀਆਂ ਵਿੱਚ ਖੌਲਦਾ ਤੇ ਇੱਦਾਂ ਦੀਆਂ ਗੰਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਹੋਣ ਦਿਆਂਗੇ। ਇਹ ਪੰਜਾਬ ਦੇ ਵਿੱਚ ਕੋਈ ਯੋਗੀ ਨਾਂ ਦਾ ਗੁੰਡਾ ਰਾਜ ਨਹੀਂ ਕਰਦਾ। ਇੱਥੇ ਪੰਜਾਬ ਦੇ ਵਿੱਚ ਲੋਕਾਂ ਦਾ ਏਕਾ ਤਕੜਾ ਤੇ ਸਾਨੂੰ ਗੁੰਡਿਆਂ ਨੂੰ ਨੱਥ ਪਾਉਣੀ ਆਉਂਦੀ ਹੈ। ਅਸੀਂ ਤਾਂ ਇਹ ਵੀ ਚੈਲੰਜ ਕਰਕੇ ਕਹਿੰਦੇ ਆ ਕਿ ਜੇ ਉਹ ਯੋਗੀ ਜਿਹੜਾ ਯੂਪੀ ਦੇ ਵਿੱਚ ਰਾਜ ਕਰਦਾ, ਜਿਹਨੇ ਉੱਥੇ ਗੰਦ ਪਾਇਆ ਪਿਆ, ਜਿਹਨੇ ਉਨਾਵ ਕਾਂਡ ਦੇ ਵਿੱਚ ਉਹਨੇ ਭੂਮਿਕਾ ਨਿਭਾਈ, ਹੁਣ ਹਾਥਰਸ ਕਾਂਡ ਦੇ ਵਿੱਚ ਭੂਮਿਕਾ ਨਿਭਾਈ ਤੇ ਬਲਾਤਕਾਰੀਆਂ ਦੀ ਉਹ ਸਪੋਰਟ ਕਰਦਾ ਤੇ ਕਦੀ ਕਹਿੰਦਾ ਠਾਕਰਾਂ ਦਾ ਖੂਨ ਗਰਮ ਹੁੰਦਾ। ਤੇ ਅੱਜ ਅਸੀਂ ਵੀ ਕਹਿੰਦੇ ਆ ਕਿ ਪੰਜਾਬੀਆਂ ਦਾ ਖੂਨ ਉਹਨਾਂ ਯੂਪੀ ਦੇ ਠਾਕਰਾਂ ਨਾਲੋਂ ਵੱਧ ਗਰਮ ਹੁੰਦਾ, ਪਰੰਤੂ ਇਹ ਖੂਨ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਉਣ ਲਈ, ਗੁੰਡਿਆਂ ਨੂੰ ਸਿੱਧੇ ਹੋ ਕੇ ਟੱਕਰਨ ਲਈ ਗਰਮ ਹੁੰਦਾ, ਨਾ ਕਿ ਇੱਜ਼ਤਾਂ ਲੁੱਟਣ ਲਈ। ਔਰ ਬਿਲਕੁਲ ਜੇ ਜੇ ਉਹ ਯੋਗੀ ਬਾਜ਼ ਨਾ ਆਇਆ ਤੇ ਹੋ ਸਕਦਾ ਕਿ ਪੰਜਾਬ ਦੀ ਧਰਤੀ ਤੋਂ ਉਹਦੇ ਜਾ ਕੇ ਉਹਨੂੰ ਸੋਧਾ ਵੀ ਲਾ ਕੇ ਆਉਣਗੇ। ਇਹ ਸਾਡੀ ਹਿੰਮਤ ਹੈ। ਤੇ ਪੰਜਾਬ ਦੀ ਧਰਤੀ ਤੇ ਇਹੋ ਜਿਹੇ ਬਲਾਤਕਾਰ ਬਿਲਕੁਲ ਨਹੀਂ ਹੋਣ ਦਿਆਂਗੇ, ਜਿਵੇਂ ਜਲਾਲ ਜਲਾਲਪੁਰ ਦੇ ਵਿੱਚ ਹੋਇਆ, ਜਿਵੇਂ ਜਲਾਲਪੁਰ ਦੇ ਵਿੱਚ ਹੋਇਆ ਕਿ ਛੋਟੀ ਜਿਹੀ ਬੱਚੀ ਦੇ ਨਾਲ ਉਹ ਬਾਬਾ ਪੋਤਾ ਨੇ ਰੇਪ ਕੀਤਾ। ਤੇ ਸਾਡਾ ਪੰਜਾਬੀਆਂ ਦਾ ਕਿਰਦਾਰ ਹੈ ਕਿ ਬੱਚੀ ਦਾ ਮੂਲ ਭਾਵੇਂ ਪੰਜਾਬ ਨਾਲ ਨਹੀਂ ਸੀ, ਪਰੰਤੂ ਪੰਜਾਬੀਆਂ ਨੇ ਉਸ ਬੱਚੀ ਨੂੰ ਇਨਸਾਫ ਲਈ ਫੜ ਲਿਆ ਦਿੱਤਾ। ਉਸ ਪਿੰਡ ਦੇ ਵਿੱਚੋਂ ਇੱਕ ਵੀ ਵਿਅਕਤੀ ਉਹਨਾਂ ਬਾਬੇ ਪੋਤੇ ਦੇ ਨਾਲ, ਗੁੰਡਿਆਂ ਦੇ ਨਾਲ ਨਹੀਂ, ਲੋਕਾਂ ਦੇ ਨਾਲ ਖੜਾ ਹੈ। ਸਾਡਾ ਕਰੈਕਟਰ ਹੈ, ਸਾਡਾ ਕਿਰਦਾਰ ਆ ਪੰਜਾਬੀਆਂ ਦਾ। ਤੇ ਨਾਲ ਠੀਕ ਹੈ, ਅਸੀਂ ਐਪਰੀਸ਼ੀਏਟ ਕਰਦੇ ਹਾਂ ਪ੍ਰਸ਼ਾਸਨ ਨੇ ਅੱਜ ਤੱਕ ਚੰਗਾ ਕੰਮ ਕੀਤਾ, ਐਫ ਆਈ ਆਰ ਦਰਜ ਕੀਤੀ ਹੈ, ਅਸੀਂ ਐਪਰੀਸ਼ੀਏਟ ਕਰਦੇ ਹਾਂ। ਪਰੰਤੂ ਜੇ ਇਦਾਂ ਦੇ ਹਾਲਾਤ ਰਹੇ ਜੋ ਅੱਜ ਬਣ ਰਹੇ ਆ, ਵੀ ਅਸੀਂ ਮਾਰਚ ਨਹੀਂ ਕਰਨ ਦੇਣਾ, ਤਹਿਸੀਲਦਾਰ ਸਾਹਿਬ ਇੱਥੇ ਆ ਕੇ ਮੰਗ ਪੱਤਰ ਲੈ ਲੈਣਗੇ। ਉਹ ਜੇ ਪ੍ਰਸ਼ਾਸਨ ਉਹ ਕੁੜੀ ਦੇ ਘਰ ਜਾ ਸਕਦਾ, ਜੇ ਪ੍ਰਸ਼ਾਸਨ ਅਖਬਾਰਾਂ ਵਿੱਚ ਖਬਰਾਂ ਲਵਾ ਸਕਦਾ ਤੇ ਡੀਸੀ ਮੈਡਮ ਨੂੰ ਸਮੱਸਿਆ ਕੀ ਆ, ਇੱਥੇ ਆ ਕੇ ਮੰਗ ਪੱਤਰ ਲੈ ਸਕਦੇ ਆ।
ਤੁਹਾਡੇ ਧਰਨੇ ਦੇ ਬੰਦੇ
ਅਸੀਂ ਬਿਲਕੁਲ ਤਹਿਸੀਲਦਾਰ ਸਾਹਿਬ ਨੂੰ ਠੀਕ ਐਪਰੀਸ਼ੀਏਟ ਕਰਦੇ ਆ, ਅਸੀਂ ਮੰਗ ਪੱਤਰ ਨਹੀਂ ਦੇਣਾ।
ਭਾਜੀ, ਇੱਧਰ ਆ ਜਾਓ,
ਸਾਡਾ ਮਸਲਾ ਜਿਹੜਾ ਮਕਸਦ ਆ ਡੀਸੀ ਮੈਡਮ ਨੂੰ ਮੰਗ ਪੱਤਰ ਦੇਣ ਦਾ ਆ। ਤੇ ਜੇ ਡੀਸੀ ਮੈਡਮ ਇੱਥੇ ਨਹੀਂ, ਆਪਣੇ ਤੋਂ ਹੇਠਲੇ ਅਧਿਕਾਰੀ ਨੂੰ ਏਡੀਸੀ ਇੱਥੇ ਹੋਣਗੇ, ਉਹਨਾਂ ਨੂੰ ਭੇਜ ਦਿਓ, ਆ ਸਕਦੇ ਆ। ਲੇਕਿਨ ਜੇ ਇੱਦਾਂ ਹੀ ਕੰਮ ਕਰਨਾ ਤਾਂ ਫਿਰ ਅਸੀਂ ਉਹ ਡਰਾਮੇ ਵੀ ਨਹੀਂ ਹੋਣ ਦੇਣੇ, ਅਸੀਂ ਤੁਹਾਡਾ ਵੀ ਵਿਰੋਧ ਕਰਾਂਗੇ। ਇਹ ਸਾਡੀ ਬਿਲਕੁਲ ਐਲਾਨ ਹੈ ਇਸ ਧਰਤੀ ਤੋਂ।
ਮੀਰਾ ਕੁਮਾਰੀ ਅਮਰ ਰਹੇ, ਮੀਰਾ ਕੁਮਾਰੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਮੀਰਾ ਕੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ।
ਅੱਜ ਦੀ ਜਿਹੜੀ ਰੈਲੀ ਹੈ ਜੀ,
आज एक पूरे समाज को और जितने भी लोग मीडिया कर्मी, जितने भी साथीगण और जितने भी फेसबुक लाइव के माध्यम से देख रहे हैं, उसके साथ एक समाज को मैसेज दिया जा रहा है, एक जानकारी दी जा रही है कि आज सारा समाज जाग चुका है। और यदि आज के बाद कोई भी दुष्कर्मी जिसके मन में ऐसी भावना भी पैदा हो रही हो किसी बच्ची को अपना शिकार बनाने की, उसको भी इस विषय पे कड़ी चेतावनी है कि यदि अगली बार कोई ऐसी घटना काम करता है तो हम प्रशासन की वेट नहीं करेंगे और पेट्रोल डलाकर देंगे, उसको जिंदा जला देंगे।
जिंदा जला
मीरा के कातिल हम शर्मिंदा हैं, कातिल तेरे जिंदा है।
ਫਿਰ ਮੈਡਮ ਕੋ ਬਾਹਰ ਆਇਓ।
ਬਾਹਰ ਬੋਲਣ ਤੁਸੀਂ ਬਾਹਰ ਡੈਮੋਕ੍ਰੇਸੀ ਕਰ ਰਹੇ ਹੋ। ਦੇਖੋ, ਅੱਜ ਦਫ਼ਤਰ ਦਾ ਕੋਈ ਡੈਕੋਰਮ ਹੈ, ਇੱਕ ਸੌ ਚੁਤਾਲੀ ਲੱਗੀ ਹੈ, ਪੰਜ ਬੰਦੇ ਤੋਂ ਵੱਧ ਜਾ ਨਹੀਂ ਸਕਦੇ।
ਤੋੜੀ ਅਸੀਂ ਤੋੜ ਰਹੇ ਹਾਂ। ਦਫਾ ਚੁਤਾਲੀ ਦਫਾ ਕਰੋ,
ਦਫਾ ਕਰੋ, ਦਫਾ ਕਰੋ,
ਦਫਾ ਚੁਤਾਲੀ ਦਫਾ ਕਰੋ। ਬਿਲਕੁਲ ਇਹ ਦਫਾ ਚੁਤਾਲੀ ਦਾ ਡਰਾਮਾ ਸਾਡੇ ਨਾਲ ਨਾ ਕਰੇ ਪ੍ਰਸ਼ਾਸਨ। ਇਹ ਦਫਾ ਚੁਤਾਲੀ ਅਸੀਂ ਤੋੜਨ ਆਏ ਆ ਔਰ ਇਹ ਲਗਾਤਾਰ ਸਾਡੇ ਪੰਜਾਬ ਸਰਕਾਰ ਨੇ ਅੰਦਰ ਜਾਣਾ ਗਰਮ ਹੈ ਵੇਲੇ।
ਸੱਤਾਂ ਦੇ
ਉਹ ਸਾਡੇ ਕੋਲ
ਯਾਰ ਨੇ ਚਾਲੀ ਲਾਈ ਜਾਂਦੇ ਅੰਦਰ।
ਸਰ ਜੀ, ਸਾਡੇ ਕੋਲ ਜਥੇਬੰਦੀਆਂ ਸੱਤ ਅੱਠ ਆ। ਹੁਣ ਇੱਕ ਬੰਦੇ ਇੱਕ ਇੱਕ ਬੰਦੇ ਭੇਜਾਂਗੇ, ਨਾਰਾਜ਼ ਥੋੜੀ ਕਰਦੇ ਆ। ਇਹ ਦੇਖੋ, ਇਹ ਨਹੀਂ ਗੱਲ ਰਹੀ। ਮੈਂ ਨਹੀਂ ਜਾਂਦਾ ਜੀ। ਚਲੋ ਇੱਕ ਮੈਂ ਦੇ, ਪਰ ਬਾਕੀ ਸੱਤ ਲੈ ਜਾਓ। ਉਹ ਨਹੀਂ ਨਹੀਂ, ਇੱਕ ਲੈ ਜਾਓ, ਠੀਕ ਹੈ ਜੀ। ਸੱਤ ਬੰਦੇ ਦੋਨੇ ਭੇਜ ਦਿੰਦੇ ਆ।
ਨਹੀਂ, ਮੇਰੇ ਤੋਂ ਬੋਲਣ ਪੰਜ ਮੈਂਬਰ ਚੁਣ ਲਓ ਤੁਸੀਂ, ਆ ਜਾਓ। ਮੈਂ ਗੱਲ ਜੇ ਨਹੀਂ ਗੱਲ।
ਅਸੀਂ ਨਹੀਂ ਜਾਂਦੇ। ਗਵਰਨਮੈਂਟ ਜੀ, ਹਰਜੀਤ ਭਾਜੀ,
ਪ੍ਰਧਾਨ ਜੀ, ਤੁਸੀਂ ਨਾਲ ਹੋ ਜਾਓ।
ਲੈ ਚਲੋ। ਕਾਮਰੇਡ ਗੰਗਾ ਪ੍ਰਸਾਦ ਜੀ, ਸਾਥੀ ਹਰਦੀਪ ਖੁੱਡਾ ਜੀ, ਲਾਰੈਂਸ ਚੌਧਰੀ ਜੀ,
ਅਰੋੜਾ ਸਾਹਿਬ,
ਅਮਰਜੀਤ ਸਿੰਘ ਸੰਧੂ ਜੀ, ਗੁਰਨਾਮ ਭਾਜੀ ਤੇ ਸ਼ਕਤੀ ਵਰਮਾ ਜੀ। ਕਿੰਨੇ ਹੋ ਗਏ? ਚੰਦਰਾਵਤੀ। ਕੋਈ ਗੱਲ ਨਹੀਂ ਯਾਰ, ਇੱਕ ਤਾਂ ਬਾਅਦ ਵਿੱਚ ਗੱਲ ਕਰਾਂਗੇ, ਇੱਕ ਹੀ ਬਹੁਤ ਆ। ਇਹ ਸੱਤ ਜਾਂ ਅੱਠ ਨੁਮਾਇੰਦੇ ਅੰਦਰ ਜਾ ਰਹੇ ਆ ਤੇ ਬਾਕੀ ਬਾਹਰ ਬਿਲਕੁਲ ਅਸੀਂ ਸਟੇਜ ਚਲਾਵਾਂਗੇ ਔਰ ਬਿਲਕੁਲ ਨਹੀਂ ਮੈਂ ਨਹੀਂ ਜਾਣਾ।
साथियों, वो अजीत द्विवेदी जी जो है अपने यहाँ स्टेज चलाएंगे और जिनका जिनके नाम लिए हैं वो जिस तरफ सात बंदे अंदर चलेंगे डीसी को मांग पत्र देने के लिए, ठीक है। इसलिए करके आप लोग सभी साथी ध्यान से यहाँ सुनना अपने जी।
ਤੁਸੀਂ ਜਿੰਨੀ ਜਲਦੀ ਕਰਾ ਲਓ।
ਮੀਰਾ ਕੁਮਾਰੀ ਅਮਰ ਰਹੇ, ਮੀਰਾ ਕੁਮਾਰੀ ਅਮਰ ਰਹੇ।
ਪਲੀਜ਼ ਬੰਦ ਕਰ ਦਿਓ ਹੁਣ ਨਾਰੇ ਆਪਾਂ ਲਾ ਲਓ।